ਦੀਵਾਨ ਟੋਡਰਮੱਲ ਦੀ ਅਗਰ ਤੁਸੀਂ ਹਵੇਲੀ ਪੁਰਾਤਨ ਦੇਖਣਾ ਚਾਹੁੰਦੇ ਹੋ ਤਾਂ ਇੱਧਰ ਰਸਤਾ ਫਾਟਕ ਦੇ ਨਾਲ ਹੀ ਇੱਕ ਸੜਕ ਮੁੜਦੀ ਆ, ਉੱਥੋਂ ਤੁਸੀਂ ਆਉਣਾ ਆ। ਸਾਹਮਣੇ ਇੱਧਰ ਲਿਖਿਆ ਹੈ ਇਤਿਹਾਸਿਕ ਦੀਵਾਨ ਟੋਡਰਮੱਲ ਹਵੇਲੀ ਦਾ ਸੇਵਾ ਸੰਭਾਲ ਦਾ ਕੰਮ। ਉਸ ਤੋਂ ਬਾਅਦ ਜੇਕਰ ਤੁਸੀਂ ਸ਼ਹੀਦੀ ਮੇਲੇ ਵਿੱਚ ਆਉਂਦੇ ਆ, ਉੱਥੇ ਗੁਰੂ ਕਾ ਲੰਗਰ ਚੱਲ ਰਿਹਾ ਹੁੰਦਾ ਵਾ, ਗੁਰੂ ਕੇ ਲੰਗਰ ਦੇ ਵਿੱਚੋਂ ਰਸਤਾ ਜਾਂਦਾ ਆ। ਉੱਥੇ ਪੋਸਟਰ ਵੀ ਪਿਆ ਹੋਇਆ ਵਾ ਦੀਵਾਨ ਟੋਡਰਮੱਲ ਹਵੇਲੀ। ਇੱਧਰ ਆ ਹੈਗੀ ਜਹਾਜ਼ੀ ਹਵੇਲੀ ਵੀ ਇਹਨੂੰ ਕਹਿੰਦੇ ਆ ਆਪਾਂ, ਠੀਕ ਆ। ਆਹ ਦੇਖੋ ਪਿਆ ਰਸਤਾ, ਆਹ ਰਸਤਾ ਵਿੱਚੋਂ ਸੰਗਤ ਆ ਰਹੀ ਆ, ਦਰਸ਼ਨ ਕਰ ਰਹੀ ਆ। ਸਾਹਮਣੇ ਉਹ ਖੰਡਰ ਤੁਹਾਨੂੰ ਦਿੰਦਾ ਸਾਹਮਣੇ, ਉਹ ਪਿੱਛੇ ਵਾਲਾ ਖੰਡਰ ਟੈਂਟ ਦੇ ਪਿੱਛੇ ਆ, ਉਹ ਹਵੇਲੀ ਆ ਸਾਰੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਸੋ ਹੁਣ ਤੁਹਾਨੂੰ ਅੱਧ ਹਵੇਲੀ ਸਾਰੀ ਦਿਖਾਉਂਦੇ ਆ ਆਪਾਂ ਦੀਵਾਨ ਟੋਡਰਮੱਲ ਦੀ ਹਵੇਲੀ। ਇਹ ਜੋ ਖੰਡਰ ਹੁਣ ਬਣ ਚੁੱਕੀ ਆ, ਇਤਿਹਾਸਿਕ ਇਮਾਰਤ ਸਾਂਭ ਕੇ ਰੱਖੀ ਹੋਈ ਆ। ਆਹ ਦੀਵਾਨ ਟੋਡਰਮੱਲ ਦੀ ਹਵੇਲੀ ਆ, ਤੁਹਾਨੂੰ ਆਪਾਂ ਥੱਲੇ ਲੈ ਕੇ ਜਾਂਦੇ ਆ ਹੁਣ। ਆਹ ਸਾਰੀ ਸਰਹੰਦੀ ਇੱਟ ਲੱਗੀ ਹੋਈ ਆ, ਜਿੰਨੀ ਵੀ ਲੱਗੀ ਆ। ਆ ਜਾ ਵੀ ਆ ਜਾ, ਜਲਦੀ ਆ ਜਾ। ਆਹ ਤੁਸੀਂ ਦੇਖ ਸਕਦੇ ਆ। ਆਹ ਤੁਹਾਨੂੰ ਆਪਾਂ ਹੁਣ ਅੱਗੇ ਅੰਦਰ ਦਿਖਾਉਂਦੇ ਆ, ਅੰਦਰ ਤੇ ਫੋਟੋਆਂ ਹੋ ਰਹੀਆਂ। ਆਹ ਰਸਤਾ ਨੀਚੇ ਜਾਂਦਾ ਵਾ।
3 ਵਜੇ ਦੀ ਸੀ।
ਆਹ ਦੇਖੋ ਜੀ, ਇਹ ਸਭ ਤੋਂ ਨੀਚਲਾ ਰਸਤਾ ਆ। ਆਹ ਦੇਖ ਸਕਦੇ ਹੋ ਤੁਸੀਂ, ਇੱਧਰੋਂ ਰਸਤੇ ਕਈ ਨਿਕਲਦੇ ਆ ਇਹਦੇ। ਆਹ ਹਵੇਲੀ ਦਾ ਪਿਛਲਾ ਹਿੱਸਾ ਵਾ, ਠੀਕ ਆ। ਹਜੇ ਵੀ ਉੱਥੇ ਕਹਿ ਰਹੇ ਵੀ ਇਹ ਤਿਆਰ ਕਰਨਗੇ, ਇਹ ਸਾਂਭ ਕੇ ਰੱਖਣੀ ਹੈ, ਇਤਿਹਾਸਿਕ ਇਮਾਰਤ ਆ ਜਿਹੜੀ ਇਹ। ਚੱਲ ਵੀ ਆ ਜਾਓ ਥੱਲੇ। ਆਹ ਪਿਛਲਾ ਹਿੱਸਾ ਜਾ ਰਹੇ ਹਾਂ ਆਪਾਂ ਹੁਣ। ਤੇ ਆਹ ਰਸੋਈ ਸੀਗੀ ਉੱਥੇ ਪੁਰਾਣੀ ਉਹਦੀ। ਚੱਲ ਵੀ ਆਪਾਂ ਤੁਹਾਨੂੰ ਰਸੋਈ ਦਿਖਾਉਂਦੇ ਹਾਂ। ਅੰਦਰ ਰਸਤਾ ਜਾਂਦਾ ਇਹ, ਰਸੋਈ ਵਿੱਚ ਜਾਂਦਾ ਰਸਤਾ। ਦੇਖ ਸਕਦੇ ਹੋ ਤੁਸੀਂ ਕਿੰਨਾ ਭਿਆਨਕ ਰਸਤਾ ਇਹ, ਕੁਛ ਨਹੀਂ ਦੀ ਰਿਹਾ। ਇਹ ਰਸੋਈ ਦਾ ਕਮਰਾ ਆ। ਇਹ ਖੜੇ ਆ ਇੱਧਰ, ਸਭ ਤੋਂ ਹਨੇਰਾ। ਨਾਲੀ ਇੱਧਰ, ਨਾਲੀ ਪਿਆ, ਇਸ ਤਰ੍ਹਾਂ ਹੀ ਪਾਣੀ ਜਾਂਦਾ ਸੀਗਾ। ਅਲਮਾਰੀ ਦਰਵਾਜ਼ਾ ਤੇ ਆ ਹੈਗਾ ਵਾ ਦੂਜੀ ਮੰਜ਼ਲ, ਔਰ ਜਿੱਥੇ ਉਹ ਮੁੰਡੇ ਖੜੇ ਆ ਨਾ ਉੱਪਰ ਸਭ ਤੋਂ, ਇਹ ਹੈਗਾ ਦੂਜੀ ਮੰਜ਼ਲ ਦਾ ਰਸਤਾ। ਤੇ ਆਪਾਂ ਆਹ ਮੰਜ਼ਲ ਤੇ ਜਾ ਕੇ ਆਏ ਹੁਣ ਥੱਲੇ ਵੀ ਘੁਮਾਇਆ, ਇੱਧਰ ਵੀ ਲੈ ਕੇ ਆਏ ਤੁਹਾਨੂੰ। ਤੇ ਆਹ ਤੁਸੀਂ ਪੜ੍ਹ ਸਕਦੇ ਆ ਬਾਕੀ ਇਤਿਹਾਸ ਵੀ, ਠੀਕ ਆ।
ਹਾਂ, ਇਹ ਹੁਣ ਵੈਸੇ ਥੋੜ੍ਹੀ ਥੋੜ੍ਹੀ ਹੁਣ ਡਿੱਗੀ ਜਾਂਦੀ ਹੈ, ਤਾਂ ਕਰਕੇ ਹੁਣ ਅੰਦਰੋਂ ਜਾਂਦੇ ਹਾਂ ਹੁਣ ਆਪਾਂ ਪਰਲੀ ਸਾਈਡ ਤੋਂ। ਰਸਤੇ ਤੇ ਜਿੱਧਰ ਅਸੀਂ ਮਰਜ਼ੀ ਵੜ ਜਾਓ, ਨਿਕਲ ਹੀ ਸਕਦੇ ਹਾਂ। ਰਸਤੇ ਤੇ ਕਈ ਨੇ, ਰਸਤੇ ਤਾਂ ਕੋਈ ਬੰਦ ਨਹੀਂ ਹੈਗਾ। ਆਹ ਦੇ ਜਿਹੜੀ ਤੁਹਾਨੂੰ ਥੱਲੇ ਨਾ ਇੱਕ ਪਾਣੀ ਦੀ ਨਾਲੀ ਦਿਖਾਈ ਸੀ ਆਪਾਂ, ਆਹ ਹੈਗੀ ਆ ਹੌਦੀ, ਜਿਹਦੇ ਰਾਹੀਂ ਪਾਣੀ ਆਉਂਦਾ ਹੁੰਦਾ ਸੀਗਾ, ਉਹ ਅਸੀਂ ਪੜ੍ਹ ਸਕਦੇ ਹਾਂ। ਹੁਣ ਆਪਾਂ ਉੱਧਰੋਂ ਵੀ ਜਾ ਸਕਦੇ ਹਾਂ। ਆਹ ਦੇਖੋ, ਆਹ ਸੀਗਾ ਰਸੋਈ ਸਟੋਰ, ਸਟੋਰ ਵਿੱਚ ਸਮਾਨ ਸਮੂਨ ਸਾਰਾ ਰੱਖਿਆ ਹੁੰਦਾ ਸੀਗਾ। ਇਸ ਤਰ੍ਹਾਂ ਜਿਹੜਾ ਛੱਤਾਂ ਦਾ ਧੂੰਆਂ ਬਾਹਰ ਜਾਂਦਾ ਸੀਗਾ, ਉਹਦੇ ਛੱਤ ਵਿੱਚ ਬਣੀ ਧੂੰਆਂ ਕੱਢਣ ਦੀ ਚਿਮਨੀ, ਇਹ ਚਿਮਨੀ ਬਣਾਈ ਜਾਂਦੀ ਸੀਗੀ। ਇਹ ਆ ਪਾਣੀ ਦਾ ਥੱਲੇ ਪਾਣੀ ਆ, ਪਾਣੀ ਪੂਣੀ ਸਾਰਾ ਇਹ 'ਚ ਸੀਗਾ। ਫਿਰ ਇੰਨਾ ਆਪਣੇ ਪੁਰਾਣਾ ਇਤਿਹਾਸ ਆ। ਜੇ ਅਸੀਂ ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਇੱਕ ਵਾਰ ਜ਼ਰੂਰ ਦਰਸ਼ਨ ਕਰੋ। ਸੋ ਇਹ ਸੀ ਦੀਵਾਨ ਟੋਡਰਮੱਲ ਦੀ ਹਵੇਲੀ, ਜਿਹੜਾ ਕਿ ਸੋਨੇ ਦੀਆਂ ਮੋਹਰਾਂ ਵਿਛਾ ਕੇ ਜੋਤੀ ਸਰੂਪ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਤੇ ਮਾਤਾ ਗੁਜਰ ਕੌਰ ਦੇ ਲਈ ਸੰਸਕਾਰ ਲਈ ਜਗ੍ਹਾ ਖਰੀਦੀ ਸੀ। ਦੁਨੀਆ ਦੀ ਸਭ ਤੋਂ ਜਗ੍ਹਾ ਜਿਹੜੀ ਜੋਤੀ ਸਰੂਪ ਹੋਈ ਆ, ਸਭ ਤੋਂ ਮਹਿੰਗੀ ਦੁਨੀਆ ਦੀ ਜਗ੍ਹਾ ਮੰਨੀ ਜਾਂਦੀ ਆ। ਮੱਥਾ ਟੇਕਿਆ ਜਾਂਦਾ ਉਰੇ। ਆਹ ਆਪਾਂ ਸਭ ਤੋਂ ਉੱਪਰ ਵਾਲੀ ਮੰਜ਼ਿਲ ਤੇ ਹੁਣ ਖੜ੍ਹੇ ਹਾਂ, ਦੂਜੀ ਤੇ ਇਸ ਨੂੰ ਕਿਹਾ ਸੀ। ਆਹ ਇਤਿਹਾਸ ਲਿਖਿਆ ਹੋਇਆ ਵਾ। ਆਹ ਹਵੇਲੀ ਦੀ ਪੁਰਾਤਨ ਦਿੱਖ ਆ। ਹੁਣ ਇੱਦਾਂ ਦੀ ਬਣੀ ਆ, ਪਹਿਲਾਂ ਇੱਦਾਂ ਦੀ ਸੀਗੀ। ਪਹਿਲਾਂ ਇੱਦਾਂ ਦੀ ਹੁੰਦੀ ਸੀ ਜਿਹੜੀ ਆਹ ਹਵੇਲੀ, ਇੱਦਾਂ ਦੀ ਹੁੰਦੀ ਸੀਗੀ। ਆਹ ਹੁਣ ਇਸ ਤਰ੍ਹਾਂ ਦੀ ਆ।
ਸਾਰੀ ਬਾਣੀ, ਸਾਰੀ ਚੀਜ਼ ਇਹ ਕਹਿੰਦੀ ਹੈ ਵੀ ਝੂਠ ਤੇ ਸੱਚ ਦੀ ਕੋਈ ਲੜਾਈ। ਜਿਹੜਾ ਝੂਠ
ਆਇਆ ਮੋਹਰਾਂ ਵਿਛਾਉਣ ਵਾਲੀ ਫੋਟੋ। ਆਹ ਇੱਥੇ ਜੋਤ ਲਾਈ ਜਾਂਦੀ ਆ। ਆ ਜੀ ਮੁੰਡਿਆ, ਤੁਸੀਂ ਦੇਖ ਸਕਦੇ ਹੋ ਉੱਪਰਲੀ ਸਾਈਡ ਦਾ ਰਸਤਾ ਵੀ ਆ ਤੇ ਆਹ ਸਾਰੀ ਬਣੀ ਹੋਈ ਆ ਇੱਧਰ।